ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਈ ਮਿੱਤਰੋ? ਆਓ ਬਈ ਕਰਾਉਂਦੇ ਆ ਤੁਹਾਨੂੰ ਸ਼ੌਂਕ ਅੱਜ ਨਵਾਂ। ਤੇ ਆਹ ਨੇ ਆਪਣੇ ਕਬੂਤਰ। ਅੱਜ ਆਪਣੇ ਕੋਲ ਟਾਈਮ ਸੀ, ਮੈਂ ਕਿਹਾ ਵੀਡੀਓ ਬਣਾਉਂਦੇ ਆਂ। ਅੱਜ ਹੈਗੇ ਵੀ ਸਾਰੇ ਥੱਲੇ ਹੀ, ਨਹੀਂ ਤੇ ਜ਼ਿਆਦਾਤਰ ਜਾਲ ਦੇ ਉੱਪਰ ਚੱਲ ਜਾਂਦੇ ਆ। ਇਹ ਕਬੂਤਰੀਆਂ ਆ ਸਾਰੀਆਂ ਇਸ ਸਾਈਡ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਰਹੇ ਆ। ਦੂਜੀ ਸਾਈਡ ਕਬੂਤਰ ਨੇ, ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਤੇ ਅੱਜ ਮੈਕਸੀਮਮ ਜਿਹੜੇ ਥੱਲੇ ਹੀ ਬੈਠੇ ਹੋਏ ਆ, ਬੱਦਲ ਸੀ ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਦੇ ਆ ਸ਼ੌਂਕ। ਤੇ ਦੇਖੋ ਨਸਲਾਂ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ। ਕੱਦ ਕਾਠ ਵਜੂਦ ਇੱਕਦਮ ਪੂਰੇ ਵਧੀਆ ਨੇ ਇਹਨਾਂ ਦੇ। ਇਹ ਦੇਖੋ ਬਾਈ, ਇਹ ਸਾਰੀਆਂ ਕਬੂਤਰੀਆਂ ਨੇ ਦੇਖੋ। ਔਰ ਵੱਡੀ ਗੱਲ ਇਹ ਆ ਵੀ ਇੱਥੇ ਨਾ ਸਾਫ਼ ਸੁਥਰੀ ਸਫਾਈ ਦਾ ਬਹੁਤ ਖਾਸ ਧਿਆਨ ਰੱਖਿਆ ਜਾਂਦਾ, ਤਾਂ ਜੋ ਬਿਮਾਰ ਨਾ ਹੋਣ। ਤੇ ਦੂਸਰਾ ਇਹ ਹੈਗਾ ਆ ਵੀ ਦਾਣਾ ਪਾਣੀ ਜਿਹੜਾ ਇਹਨਾਂ ਨੂੰ ਟੌਪ ਦਾ ਮਿਲਦਾ ਆ ਤੇ ਕਬੂਤਰ ਜਿਹੜੇ ਹੈਲਥੀ ਰਹਿੰਦੇ ਆ ਪੂਰੇ ਵਧੀਆ। ਤੇ ਆਹ ਵਿੱਚ ਮੌਜੇ ਕਬੂਤਰ ਦੇਖੋ, ਇਹ ਮੌਜੀ ਬੈਠੀ ਹੋਈ ਆ ਇੱਕ। ਤੇ ਆਹ ਸਾਰੇ ਅੱਜ ਨੀਚੇ ਹੀ ਆ, ਲਗਭਗ ਦੋ ਚਾਰ ਹੀ ਉੱਪਰ ਨੇ। ਤੇ ਪਹਿਲਾਂ ਤੁਹਾਨੂੰ ਇਹਨਾਂ ਦਾ ਸ਼ੌਂਕ ਕਰਾਉਂਦੇ ਆ ਕਬੂਤਰੀਆਂ ਦਾ, ਉਸ ਤੋਂ ਬਾਅਦ ਜਿਹੜੇ ਹੈਗੇ ਆ ਬਾਈ ਤੁਹਾਨੂੰ ਕਬੂਤਰ ਵੀ ਦਿਖਾਉਂਦੇ ਆ ਤੇ ਕਿੱਦਾਂ ਦੇ ਲੱਗਦੇ ਆ ਉਹ ਦੱਸਣਾ ਜ਼ਰੂਰ। ਆਹ ਦੇਖੋ ਬਾਈ, ਆਹ ਲਾਲ ਸਿਰੇ ਦੋ ਬੈਠੇ ਹੋਏ ਆ ਨਾ, ਇੱਦਾਂ ਲੱਗਦੇ ਜਿਵੇਂ ਰਾਜਨ ਵਾਲੇ ਆ। ਆਈਆਂ ਬਰੀਡਾਂ ਉੱਧਰੋਂ ਹੀ ਆ ਸਾਰੀਆਂ ਜਿੰਨੀਆਂ ਹੈਗੀਆਂ ਨੇ, ਪੂਰੀਆਂ ਵਧੀਆ ਨੇ ਔਰ ਉਡਾਰ ਬੜੀ ਇਹਨਾਂ ਦੇ ਵਿੱਚ ਬਣੀ ਹੋਈ ਆ। ਆਹ ਮੌਜੀ ਆ ਨਾ ਜਿਹੜੇ, ਇਹ ਜਿਹੜੇ ਬਹੁਤ ਸੁਨੱਖੇ ਆ ਜਿੰਨੇ ਵੀ ਨੇ ਭਾਜੀ ਹੁਣਾਂ ਦੇ ਕੋਲ, ਖੱਟੀਆਂ ਅੱਖਾਂ ਦੇ। ਆਹ ਇੱਕ ਕਬੂਤਰੀ ਆ, ਇਹਦੀ ਖੱਟੀ ਕਾਲੀ ਅੱਖ ਆ, ਜਿਹਦੇ ਪੈਰ 'ਚ ਵਿੱਚ ਹਰਾ ਛੱਲਾ। ਇਹ ਜਿਹੜੀ ਗਈ ਆ, ਇਹ ਖੱਟੀ ਤੇ ਕਾਲੀ ਦੀ ਆ। ਇਹਦੇ ਨਾਲ ਇੱਕ ਚਿੱਟੀਆਂ ਦੀ ਵੀ ਆ ਇਹਦੀ ਭੈਣ, ਉਹ ਬੈਠੀ ਬਈ ਕਾਰਨਰ ਦੇ ਵਿੱਚ, ਆ ਗਈ ਥੱਲੇ। ਇਹ ਜਿਹੜੀ ਹੈਗੀ ਆ ਕਬੂਤਰੀ, ਇਹ ਚਿੱਟੀਆਂ ਦੀ ਆ, ਅਲਫ ਨੋਕੀ ਆ ਇਹ ਜਿਹੜੀ ਆ। ਤੇ ਆਹ ਵਿੱਚ ਇੱਕ ਟੀਰੀ ਲੱਗਦੀ ਆ ਬੈਠੀ ਦੀ, ਹਾਂ, ਅੱਖ 'ਚ ਟੀਰ ਪੈਂਦਾ ਇਹਦੇ। ਆਹ ਲਾਲ ਸਿਰੇ ਦੇ ਨਾਲ ਉੱਪਰ ਆ ਜਿਹੜੀ। ਇਹ ਇੱਕ ਵਿੱਚ ਸ਼ਾਹ ਅੱਖੀ ਬਰੀਡ। ਤੇ ਨੀਚੇ ਨੂੰ ਆ ਜਾਓ ਬਾਈ, ਤੁਹਾਨੂੰ ਦਿਖਾਉਂਦੇ ਆ ਹੋਰ ਵੀ। ਇਹ ਲਓ, ਆਹ ਵਿੱਚ ਰੱਤੀ ਤੇ ਇੱਕ ਡੱਬੀ। ਸ਼ੌਂਕ ਭਾਜੀ ਦਾ ਬਹੁਤ ਸੋਹਣਾ ਆ। ਕਬੂਤਰ ਆ ਜਿਹੜੇ ਹੈਗੇ ਇੱਕ ਤੋਂ ਇੱਕ ਨੇ, ਰੱਖੇ ਗਿਣਤੀ ਦੇ ਨੇ ਪਰ ਪੂਰੇ ਵਧੀਆ ਨੇ ਬਾਈ। ਬਹੁਤ ਜ਼ਿਆਦਾ ਲੰਬੀ ਉਡਾਰ ਦਿੰਦੇ ਨੇ। ਆਹ ਕਬੂਤਰੀਆਂ ਵਿੱਚ ਆਂਡੇ ਰੱਖੀ ਜਾ ਰਹੀਆਂ ਕਾਰਨਰ ਦੇ ਵਿੱਚ। ਤੇ ਇਹ ਵੱਡਾ ਕਾਰਨ ਇਹ ਆ ਵੀ ਇਹਨਾਂ ਦੀ ਸਾਫ਼ ਸੁਥਰੀ, ਪੈਰ ਪੂਰ ਤਾਂ ਨਹੀਂ ਲਿੱਬੜਦੇ, ਨਹੀਂ ਤੇ ਸਾਡੇ ਉੱਥੇ ਕਬੂਤਰਾਂ ਤੇ ਤੁਸੀਂ ਦੇਖਿਆ ਹੋਣਾ ਪੈਰਾਂ ਦੇ ਉੱਪਰ ਕਾਫੀ ਜਿਹੜੀਆਂ ਗੱਠਾਂ ਹੀ ਬਣ ਜਾਂਦੀਆਂ ਆ ਬਿੱਠਾਂ ਦੀਆਂ, ਫਿਰ ਉਹ ਲਾਹੁੰਦੇ ਫਿਰਦੇ ਆ, ਬੱਚੇ ਹੋਣ ਜਾਂ ਵੱਡੇ। ਤੇ ਇੱਥੇ ਕਾਰਨ ਉਹਦਾ ਇਹ ਆ ਵੀ ਆਹ ਜਿਹੜੀ ਜਾਲੀ ਆ ਨਾ ਥੱਲੇ, ਇਹਦਾ ਬਹੁਤ ਵੱਡਾ ਬਈ ਫਾਇਦਾ ਆ। ਮਨ ਖੁਸ਼ ਹੋ ਜਾਂਦਾ ਦੇਖ ਕੇ। ਔਰ ਇਹ ਅਟੈਚ ਕਰਕੇ ਜਿੱਡਾ ਵੱਡਾ ਮਰਜ਼ੀ ਆਪਾਂ ਇਹਦਾ ਥੱਲੇ ਜਿਹੜਾ ਬੇਸ ਬਣਾ ਸਕਦੇ ਆਂ ਔਰ ਆਪਸ ਵਿੱਚ ਜੋੜ ਸਕਦੇ ਆਂ। ਔਰ ਇਹ ਜਿਹੜੀ ਹੈ ਜਾਲੀ, ਇਹ ਆਪਣੇ ਇੰਡੀਆ ਦੇ ਵਿੱਚ ਆਪਾਂ ਜ਼ਰੂਰ ਤਿਆਰ ਕਰਾਂਗੇ। ਬਹੁਤ ਵਧੀਆ ਚੀਜ਼ ਲੱਗੀ, ਲੈ ਕੇ ਆਊਂ ਨਾਲ, ਤੇ ਇਹ ਵੀ ਪੂਰੀ ਵਧੀਆ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਬਾਈ। ਆਹ ਦੇਖ, ਇੱਕ ਸ਼ਾਹ ਅੱਖੀ, ਦੋ ਛੱਲੇ ਇਹਦੇ ਪੈਰ 'ਚ ਪਾਏ ਹੋਏ ਆ। ਬਹੁਤ ਚੰਗੀ ਕਬੂਤਰੀ ਆ ਬਾਈ ਇਹ ਵੀ।
ਜੋੜੇ ਭਾਜੀ ਹੁਣਾਂ ਨੇ ਇਹ ਵੇਲੇ ਸਾਰੇ ਬਾਈ ਤੋੜੇ ਹੋਏ ਆ। ਇੱਕ ਸ਼ਾਹ ਅੱਖੀ ਇਹ ਹੈ। ہن ਉੱਪਰ ਨੂੰ ਜਾਣੇ ਸ਼ੁਰੂ ਹੋ ਗਏ ਆ, کیونکہ ਡਰਦੇ ਆ ਥੋੜ੍ਹੇ। ਭਾਜੀ ਹੁਣੀ ਜ਼ਿਆਦਾਤਰ ਜਿਹੜਾ ਖੋਲ੍ਹਦੇ ਨਹੀਂ ਆ, ਸਿਰਫ ਦਾਣਾ ਪਾਉਂਦੇ ਨੇ ਇਹਨਾਂ ਨੂੰ। ਤੇ ਉੱਪਰ ਜਿਹੜੇ ਆ, ਇਹ ਦਿਖਾਨੇ ਤੁਹਾਨੂੰ, ਆਹ ਦੇਖੋ, ਇਹ ਉੱਪਰ ਚਲੇ ਗਏ ਨੇ ਸਾਰੇ ਦੇ ਸਾਰੇ। ਉੱਪਰ ਨੂੰ ਜਾਣੀਆਂ ਸ਼ੁਰੂ ਹੋ ਗਈਆਂ ਕਬੂਤਰੀਆਂ। ਤੇ ਉਹ ਕਾਰਨਰ ਦੇ ਵਿੱਚ ਜਿਹੜੇ ਹੈਗੇ ਆ, ਇਹਨਾਂ ਨੇ ਇੱਦਾਂ ਹੀ ਆਂਡੇ ਰੱਖ ਦਿੱਤੇ ਜਾਲੀ ਦੇ ਉੱਤੇ ਹੀ। ਆਹ ਕਬੂਤਰੀ ਆ ਜਿਹੜੀ ਲੱਕੀ ਆ, ਇਹ ਵੀ ਵਿੱਚ ਕਬੂਤਰੀ ਆ। ਵੈਸੇ ਇਹਦਾ ਕਬੂਤਰ ਜਿਹੜਾ ਦੂਸਰੀ ਸਾਈਡ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹਦਾ ਵੀ ਸ਼ੌਂਕ ਕਰਾਉਂਦੇ ਆ। ਇਹ ਲਾਲ ਸਿਰੇ ਚਿੱਟੀਆਂ ਦੇ, ਕਾਲੀਆਂ ਦੇ। ਅੱਗੇ ਚੱਲਦੇ ਆ ਦੂਸਰੇ ਬੰਨੇ ਬਾਈ। ਇੱਧਰ ਜਿਹੜੇ ਹੈਗੇ ਆ ਨਾਰੀ ਨੇ ਸਾਰੇ, ਇਹ ਵੀ ਅਜੇ ਤੱਕ ਉੱਪਰ ਨਹੀਂ ਗਏ ਬਾਈ। ਉੱਪਰ ਇੱਕ ਦੋ ਹੀ ਗਏ ਹੋਣਗੇ। ਆਹ ਜਾਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਮੈਂ ਆਇਆ ਇੱਥੇ ਤੇ ਇਹ ਦੇਖੋ ਬਾਹਰ ਨੂੰ ਜਾਣੇ ਸ਼ੁਰੂ ਹੋ ਗਏ। ਔਰ ਇਹਨਾਂ ਦੇ ਕੱਦ ਦੇਖੋ ਕਬੂਤਰਾਂ ਦੇ, ਬਹੁਤ ਹੀ ਸੋਹਣੇ ਸੋਹਣੇ ਮਜ਼ੇਦਾਰ ਕਬੂਤਰ ਨੇ। ਉਡਾਰ ਵੀ ਫੁੱਲ ਆ ਬਾਈ ਇਹਨਾਂ ਦੇ ਵਿੱਚ। ਪਹਿਲਾਂ ਤਾਂ ਇੱਥੇ ਸ਼ੌਂਕ ਨਾਲ ਹੀ ਰੱਖਦੇ ਸੀ, ਪਰ ਹੁਣ ਜਿਹੜੀਆਂ ਬਾਜ਼ੀਆਂ ਉੱਡਣ ਲੱਗ ਗਈਆਂ ਨੇ ਤੇ ਕਰੇਜ਼ ਜਿਹੜਾ ਵੱਧਦਾ ਜਾ ਰਿਹਾ ਹੈਗਾ ਆ। ਇੱਕ ਤੋਂ ਇੱਕ ਜਿਹੜਾ ਕਬੂਤਰ ਆ ਬਾਈ ਹੁਣਾਂ ਦੇ ਕੋਲ। ਆ ਜਾਓ ਬਾਈ ਇੱਧਰ ਨੂੰ, ਹੁਣ ਥੱਲੇ ਨੂੰ, ਨੀਚੇ ਨੂੰ, ਉੱਪਰ ਚੱਲ ਗਏ ਚਾਰ ਪੰਜ। ਭਾਜੀ ਹੁਣਾਂ ਨੇ ਇਹ ਜਿਹੜੀਆਂ ਛਣਕਣ ਵਾਲੀਆਂ ਝਾਂਜਰਾਂ ਵੀ ਕੁਝ ਦੇ ਵੱਡੇ ਜਿਹੜੇ ਬਰੀਡਰ ਕਬੂਤਰ ਆ ਉਹਨਾਂ ਦੇ ਪਾ ਦਿੱਤੀਆਂ ਵੀ ਜਿਹੜੇ ਨਹੀਂ ਉਡਾਣੇ। ਤੇ ਆਹ ਦੇਖੋ ਇੱਧਰ ਮੌਜਾ ਨਰ ਬੈਠਾ ਹੋਇਆ ਸਾਹਮਣੇ, ਇਹ ਵੀ ਪੂਰਾ ਵਧੀਆ ਆ ਬਾਈ। ਇੱਕ ਆ ਥੱਲੇ ਮੌਜਾ ਦੂਸਰਾ, ਦੋ ਮੌਜੇ ਆ ਬੈਠੇ ਆ ਇੱਧਰ। ਦੇਖੋ ਇਹ ਖੱਟੀਆਂ ਦੇ ਨੇ ਸਾਰੇ ਭਾਜੀ ਹੁਣਾਂ, ਇੱਕੋ ਜਿਹੀਆਂ ਸ਼ਕਲਾਂ ਦੇਖ ਲਓ, ਇੱਕੋ ਜਿਹੀਆਂ ਸ਼ਕਲਾਂ ਇਹਨਾਂ ਦੀਆਂ, ਚੌੜੀਆਂ ਛਾਤੀਆਂ ਨੇ ਇਹਨਾਂ ਕਬੂਤਰਾਂ ਦੀਆਂ ਜਿਹੜੇ ਮੌਜੇ ਨੇ, ਤੇ ਪੂਛਾਂ ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਨੇ। ਹੈਗੇ ਸਾਰੇ ਖੱਟੀਆਂ ਦੇ ਨੇ ਜਿੰਨੇ ਵੀ ਨੇ ਮੌਜੇ। ਇੱਕ ਆ ਦੇਖੋ ਨੀਚੇ ਵੀ ਬੈਠਾ ਹੋਇਆ, ਔਰ ਇਹਦਾ ਵਜੂਦ ਦੇਖੋ ਕਬੂਤਰ ਦਾ, ਇੱਕੋ ਜਿਹਾ ਹੀ ਨੇ ਵਜੂਦ ਇਹਨਾਂ ਦੇ ਸਾਰਿਆਂ ਦੇ ਸੇਮ ਆ ਜਿੰਨੇ ਵੀ ਹੈਗੇ ਨੇ। ਇਹ ਦੇਖੋ, ਇਹ ਹੁਣ ਉੱਪਰ ਨੂੰ ਜਾਣੇ ਸ਼ੁਰੂ ਹੋ ਗਏ ਨੇ। ਇਹ ਦੇਖੋ, ਵਿੱਚ ਕੁਝ ਇੱਕ ਦੂਜੇ ਮਿੱਸਾਂ ਪਾ ਕੇ ਵੀ ਭਾਜੀ ਹੁਣਾਂ ਨੇ ਕਢਾਏ ਨੇ, ਤੇ ਉਹ ਜਿਹੜੇ ਹੈਗੇ ਆ ਵਿੱਚ ਕੁਝ ਚਿੱਟੀਆਂ ਦੇ ਸ਼ਾਇਦ ਇੱਕ ਦੋ ਬਣੇ ਹੋਏ ਨੇ, ਪਰ ਜਿਹੜੇ ਵੱਡੇ ਮੇਨ ਨੇ ਉਹ ਸਾਰੇ ਜਿਹੜੇ ਖੱਟੀਆਂ ਦੇ ਨੇ, ਜਿਹੜੇ ਪਿਓਰ ਨੇ, ਮਸ਼ਹੂਰ ਨੇ ਪੂਰੇ ਇੱਥੇ ਯੂਕੇ ਦੇ ਵਿੱਚ ਬਾਈ ਜੀ। ਸੰਘੇ ਬਾਈ ਹੁਣਾਂ ਦੇ ਕਬੂਤਰ ਆ, ਫੇਰ ਤੁਹਾਨੂੰ ਦੱਸ ਦਈਏ। ਔਰ ਪੂਰੇ ਵਧੀਆ ਇੱਕ ਤੋਂ ਇੱਕ ਪਰਿੰਦੇ। ਇਹ ਦੇਖੋ ਉੱਪਰ ਆ ਗਏ ਹੁਣ ਸਾਰੇ, ਪਹਿਲਾਂ ਇਹ ਖਾਲੀ ਪਿਆ ਸੀ ਪਿੰਜਰਾ, ਹੁਣ ਜਿਹੜੇ ਉੱਪਰ ਨੂੰ ਆ ਗਏ ਨੇ। ਤੇ ਇਹ ਡੱਬੇ ਵੀ ਵਿੱਚ ਹੈਗੇ ਨੇ। ਇੱਕ ਇਹ ਨੀਲਾ ਆ ਖੱਟੀਆਂ ਦਾ, ਇਹਦਾ ਵੀ ਕਰੋ ਸ਼ੌਂਕ। ਤੇ ਆਹ ਲਓ ਬਾਈ, ਦੋ ਮੌਜੇ ਆ ਥੱਲੇ ਬੈਠੇ ਨੇ, ਨਾਲ ਲੱਕਾ ਬੈਠਾ ਕਬੂਤਰ ਤੇ ਨਾਲ ਬੈਠਾ ਚੱਪ ਕਰੈਸ਼ੂ।
ਹਰ ਏਰੀਏ ਦੇ وچ جیہڑا ہیگا آ ਸ਼ੌਂਕ جیہڑا ہیگا آ ਪੰਜਾਬੀ ਕਬੂਤਰਾਂ ਦਾ, ਖਾਸ ਕਰ ਮਲਵਈ ਕਹਿ ਲਓ, ਪੰਜਾਬੀ ਕਹਿ ਲਓ, ਹਰ ਕੰਟਰੀ 'ਚ ਪਹੁੰਚ ਗਇਆ। ਭਰਾਵਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆ ਇਹਨਾਂ ਦਾ ਜੁਗਾੜ ਕਰ ਹੀ ਲਿਆ। ਔਰ ਕਹਿੰਦੇ ਨੇ ਕਿ ਹਰ ਕੰਟਰੀ ਦੇ ਵਿੱਚ ਜਿਹੜੀਆਂ ਹੁਣ ਬਾਜ਼ੀਆਂ ਵੀ ਜਿਹੜੀਆਂ ਉੱਡ ਰਹੀਆਂ ਨੇ, ਕਿਉਂਕਿ ਪੰਜਾਬੀ ਭਰਾ ਆ, ਉਹ ਕਹਿੰਦੇ ਹੁਣ ਦਾਣੇ ਪਾਉਣੇ ਆ, ਇਹਨਾਂ ਨੂੰ ਉਡਾ ਵੀ ਲਓ। ਜਦੋਂ ਜ਼ਿਆਦਾ ਹੋ ਜਾਂਦੇ ਆ ਫਿਰ ਉਹ ਇਹਨਾਂ ਨੂੰ ਉਡਾ ਵੀ ਲੈਂਦੇ ਆ। ਇੱਥੇ 2 ਸਾਲ ਹੋ ਗਏ ਆ ਬਾਜ਼ੀਆਂ ਉੱਡਦੀਆਂ ਨੂੰ, ਫਿਰ ਤੁਹਾਨੂੰ ਦੱਸ ਦਈਏ ਇਸ ਵਾਰ ਤੀਸਰਾ ਸਾਲ ਆ ਵੀ ਜਦੋਂ ਦੜੇ ਉੱਡਣੇ ਆ। ਦੂਸਰੀਆਂ ਘਰ ਵਾਲੀਆਂ ਬਾਜ਼ੀਆਂ ਤਾਂ ਬਹੁਤ ਪੁਰਾਣੀਆਂ ਉੱਡਦੀਆਂ, ਕਿਉਂਕਿ ਇੱਥੇ ਆਪਣੇ ਪਾਕਿਸਤਾਨੀ ਭਰਾ ਜਿਹੜੇ ਉਹਨਾਂ ਨੇ ਕਾਲਸਰੇ ਬਹੁਤ ਰੱਖੇ ਹੋਏ ਆ। ਤੇ ਹੁਣ ਜਿਹੜੇ ਹੈਗੇ ਆ ਸਿਰਫ ਆਪਣੇ ਪੰਜਾਬੀ ਭਰਾ ਜਿਹੜੇ ਉਹ ਮਲਵਈਆਂ ਨੂੰ ਪਹਿਲ ਦਿੰਦੇ ਆ, ਉਹਨਾਂ ਨੂੰ ਸ਼ੌਂਕ ਆ ਇਹਨਾਂ ਦਾ ਹੀ। ਤੇ ਕਾਲਸਰੇ ਜਿਹੜੇ ਹੈਗੇ ਆ ਆਪਣੇ ਭਰਾਵਾਂ ਨੇ, ਪੰਜਾਬੀ ਭਰਾਵਾਂ ਕੋਲ ਕਿਸੇ ਕਿਸੇ ਕੋਲ ਹੀ ਹੋਣਗੇ। ਜ਼ਿਆਦਾਤਰ ਜਿਹੜੇ ਮਲਵਈ ਹੋ ਗਏ ਨੇ ਉਹ ਹੁਣ ਸ਼ੌਂਕ ਕਰਦੇ ਨੇ, ਕਹਿੰਦੇ ਕਿ ਬਾਹਰ ਜਿਹੜਾ ਹੈਗਾ ਇੱਕ ਦਿਨ ਸੰਡੇ ਹੁੰਦਾ ਜਾ ਕੇ ਛੱਡ ਲੈਂਦੇ ਨੇ। ਤੇ ਘਰ ਦੀਆਂ ਬਾਜ਼ੀਆਂ ਵੀ ਉੱਡਦੀਆਂ ਨੇ ਇੱਥੇ, ਘਰ ਦੀਆਂ ਵੀ ਮਲਵਈਆਂ ਦੀਆਂ ਅਲੱਗ ਉੱਡਦੀਆਂ ਨੇ ਤੇ ਦੇਸੀ ਜਿਹੜੇ ਕਾਲਸਰੇ ਕਬੂਤਰ ਆ ਉਹਨਾਂ ਦੀਆਂ ਬਾਜ਼ੀਆਂ ਜਿਹੜੀਆਂ ਉਹ ਅਲੱਗ ਉੱਡਦੀਆਂ ਬਾਈ। ਤੇ ਇਸੇ ਤਰ੍ਹਾਂ ਦੇ ਨਾਲ ਹੀ ਜਿਹੜੇ ਹੈਗੇ ਆ ਆਪਣੇ ਪਾਕਿਸਤਾਨੀ ਭਰਾ ਜਿਹੜੇ ਇੱਥੇ ਉਡਾਉਂਦੇ ਨੇ ਕਬੂਤਰ, ਉਹਨਾਂ ਦਾ ਸ਼ੌਂਕ ਬਹੁਤ ਤਗੜਾ ਹੈ, ਨਸਲਾਂ ਬਹੁਤ ودھیا ਨੇ ਤੇ ਉਸਤਾਦ ਵੀ ਬੜੇ ਵਧੀਆ ਨੇ। ਗੁਰ ਦੀਆਂ ਕੰਮ ਦੀਆਂ ਗੱਲਾਂ ਬਹੁਤ ਨੇ ਉਹਨਾਂ ਕੋਲ। ਇੱਕ ਆਪਣੇ ਕਿਆਸਰ ਉਸਤਾਦ ਜੀ ਨੇ, ਉਹਨਾਂ ਕੋਲ ਜਾਣਾ ਆ ਤੇ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਆਪਾਂ ਪੂਰੀ ਗੱਲਬਾਤ ਕਰਾਂਗੇ, ਬੈਠ ਕੇ ਪੁੱਛਾਂਗੇ ਕਬੂਤਰਬਾਜ਼ੀ ਖਿਡਾਰ ਬਾਰੇ। ਇਸ ਵਾਰ ਵੀ ਤੁਹਾਨੂੰ ਪਤਾ ਆ, ਤੁਸੀਂ ਦੇਖਿਆ ਹੋਣਾ ਕਿ 24 ਦਿਨ ਜਿਹੜੇ ਕਬੂਤਰ ਉੱਡ ਗਏ ਪਾਕਿਸਤਾਨ ਦੇ ਵਿੱਚ। ਆਪਣੇ ਦੂਸਰ, ਤੀਸਰ, ਚੌਸਰ 5-6 ਦਿਨ ਤੱਕ ਹੀ ਜਿਹੜਾ ਹੈਗਾ ਆ ਖਤਮ, 9 ਦਿਨ ਤੱਕ ਆਪਣੇ ਉੱਡੀ ਆ ਜਲੰਧਰ ਬਾਜੀ ਜਿਹੜੀ ਉੱਡੀ ਆ ਦੋ ਕਬੂਤਰਾਂ ਵਿੱਚ, ਨੌਵੇਂ ਦਿਨ ਤੱਕ ਸ਼ਾਇਦ ਚੱਲੀ ਆ। ਤੇ ਦੇਖੋ ਪਾਕਿਸਤਾਨ ਦੇ ਵਿੱਚ ਉਹੀ ਜਿਹੜੀ 24 ਦਿਨਾਂ ਤੱਕ ਚੱਲ ਗਈ। ਪਹਿਲਾਂ ਇੱਕ ਵਾਰ 28 ਦਿਨ ਵੀ ਉੱਡੀ ਸੀ ਉੱਥੇ ਬਾਜੀ, ਤੇ 24ਵੇਂ ਦਿਨ ਵੀ ਜਿਹੜੀ ਉਹਨਾਂ ਨੇ ਸਾਂਝੀ ਕਰਾ ਦਿੱਤੀ ਆ ਉਸਤਾਦਾਂ ਨੇ। ਇਹ ਨਹੀਂ ਕਿ ਉਹ ਬਾਜੀ ਜਿਹੜੀ ਆ ਉਹ ਖਤਮ ਹੋ ਗਈ ਸੀ, ਤੇ ਵਧੀਆ ਉੱਡੀ ਆ। ਇਹ ਦੇਖੋ ਇੱਕ ਆਹ ਚਿੱਟੀਆਂ ਦਾ ਕਬੂਤਰ, ਇਹਦੇ ਪੈਰ ਦੇ ਵਿੱਚ ਪੱਕੀ ਸਿਲਵਰ ਦੀ ਰਿੰਗ ਆ ਤੇ ਔਰ ਵਜੂਦ ਦੇਖੋ ਇਹਦਾ ਕਿੰਨਾ ਸੋਹਣਾ ਹੈ। ਸੁਨੱਖਾ ਵੀ ਕਬੂਤਰ ਆ ਔਰ ਉਡਾਰ ਦਾ ਮਾਲਕ ਵੀ ਆ। ਭਾਜੀ ਹੋਣਾਂ ਨੇ ਇੱਥੇ ਫੇਰ ਤੁਹਾਨੂੰ ਦੱਸ ਦਈਏ 16-16, 17-17 ਘੰਟੇ ਕਬੂਤਰ ਉਡਾ ਦਿੱਤੇ। ਕਿਉਂ ਇੱਥੇ ਜ਼ਿਆਦਾਤਰ ਲੰਬਾ ਉੱਡਣ ਦਾ ਇੱਕ ਹੋਰ ਰੀਜ਼ਨ ਦੱਸ ਦਿੰਦੇ ਆ ਕਿ ਇੱਥੇ ਜਿਹੜੇ ਦਿਨ ਆ ਉਹ ਬਹੁਤ ਵੱਡੇ ਹੋ ਜਾਂਦੇ ਗਰਮੀਆਂ ਦੇ ਵਿੱਚ। ਰਾਤ ਨੂੰ 10 ਵਜੇ ਤੱਕ ਸੂਰਜ ਚੜ੍ਹਿਆ ਰਹਿੰਦਾ ਆ ਔਰ 11 ਵਜੇ ਤੱਕ ਚਾਨਣਾ ਕਹਿੰਦੇ ਨੇ ਕਿ ਰਹਿੰਦਾ ਆ। ਤੇ ਇਹਨਾਂ ਦਿਨਾਂ ਦੇ ਵਿੱਚ ਦਿਨ ਬਹੁਤ ਛੋਟੇ ਹੋ ਜਾਂਦੇ ਨੇ, 4 ਵਜੇ ਜਿਹੜਾ ਹਨੇਰਾ ਹੋਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਆ। ਤੇ ਬਾਕੀ ਜਿਹੜੇ ਹੈਗੇ ਆ ਦਿਨ ਜਿਹੜੇ ਇਹ ਜਨਵਰੀ ਤੋਂ ਫਿਰ ਵਧਣੇ ਸ਼ੁਰੂ ਹੁੰਦੇ ਆ, ਜਿਵੇਂ ਇੰਡੀਆ ਦੇ ਵਿੱਚ ਵਧਦੇ ਨੇ ਦਿਨ, ਇੱਧਰ ਵੀ ਉਵੇਂ ਹੀ ਜਿਹੜੇ ਆ ਉਹ ਵਧਣੇ ਸ਼ੁਰੂ ਹੋ ਜਾਂਦੇ ਆ। ਤੇ ਪੂਰਾ ਜਿਹੜਾ ਵਧੀਆ ਸਿਸਟਮ ਆ। ਤੇ ਆਹ ਤੁਸੀਂ ਸ਼ੌਂਕ ਕਰ ਰਹੇ ਹੋ ਸੰਗੇ ਭਾਈ ਦੇ ਕਬੂਤਰਾਂ ਦਾ, ਇੱਕ ਵਾਰ ਪਿੱਛੇ ਹੋ ਕੇ ਤੁਹਾਨੂੰ ਹੁਣ ਬਾਹਰ ਤੋਂ ਵੀ ਦਿਖਾ ਦਿੰਨੇ ਆ, ਠੀਕ ਆ ਜੀ। ਤੇ ਅੱਜ ਆਪਾਂ ਬਣਾਉਂਦੇ ਪਏ ਸੀ ਪਿੰਜਰੇ, ਇਹ ਬਣਾ ਕੇ ਦਿੱਤੇ ਨੇ ਪਿੰਜਰੇ ਭਾਜੀ ਹੁਣਾਂ ਨੂੰ ਆਹ। ਤੇ ਕਿਉਂਕਿ ਇੱਥੇ ਮਿਲਦੇ ਨਹੀਂ ਬਾਈ, ਇੰਡੀਆ ਤੋਂ ਮੰਗਾਉਂਦੇ ਨੇ, ਉਹ ਭਾਰੇ ਬਹੁਤ ਬਣਦੇ ਨੇ। ਸਮਾਨ ਇੱਥੇ ਸਾਰਾ ਅਵੇਲੇਬਲ ਹੈਗਾ ਸੀ ਤੇ ਮੈਂ ਫਿਰ ਅੱਜ ਪਿੰਜਰੇ ਹੀ ਤਿਆਰ ਕੀਤੇ ਨੇ। ਤੇ ਆਹ ਹੈਗੇ ਨੇ ਭਾਜੀ ਦੇ ਕਬੂਤਰ, ਕਰੋ ਸ਼ੌਂਕ ਮੇਰੇ ਵੀਰ।
ਆਪਣੀ ਕੋਸ਼ਿਸ਼ ਬਾਈ, ਸ਼ੌਂਕ ਕਰਦੇ ਰਹੀਦਾ, ਨਾਲ ਤੁਹਾਨੂੰ ਕਰਾ ਦਈਦਾ ਔਰ ਬਾਹਰਲੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਬਾਰੇ ਜਾਣੂ ਕਰਾ ਦਈਦਾ ਹੈਗਾ ਆ। ਇੱਥੋਂ ਦੀਆਂ ਮੈਡੀਸਨਾਂ, ਸਾਰਾ ਕੁਛ ਤੁਹਾਨੂੰ ਜਿਹੜਾ ਦੱਸਦੇ ਰਵਾਂਗੇ। ਇੱਕ ਦਿਨ ਇੱਥੇ ਸ਼ੌਪ ਤੇ ਵੀ ਜਾਵਾਂਗੇ, ਮੈਡੀਸਨ ਦੀ ਸ਼ੌਪ ਆ, ਉੱਥੇ ਜਾ ਕੇ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਕਿਹੜੀਆਂ ਦਵਾਈਆਂ ਨੇ। ਉੱਥੇ ਜਿਹੜੇ ਕਰਿੰਦੇ ਬੈਠੇ ਹੋਣਗੇ, ਉਹਨਾਂ ਤੋਂ ਵੀ ਪੁੱਛਾਂਗੇ, ਮਾਲਕਾਂ ਤੋਂ, ਕਿ ਇਹ ਜਿਹੜੀਆਂ ਕਿੱਥੇ ਕੰਮ ਕਰਦੀਆਂ ਨੇ। ਕੁਝ ਖਿਡਾਰੀ ਨੇ ਇੱਥੇ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕਾਫੀ ਜਾਣਕਾਰੀ ਆ ਔਰ ਪਾਕਿਸਤਾਨੀ ਭਰਾ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਕੋਲ ਵੀ ਕਾਫੀ ਨੌਲੇਜ ਆ ਤੇ ਉਹ ਵੀ ਜਿਹੜਾ ਹੈਗਾ ਜਾਣਕਾਰੀ ਦਿੰਦੇ ਨੇ ਕਿ ਕਿਹੜੀਆਂ ਗੋਲੀਆਂ ਕਿੱਥੇ ਕੰਮ ਆਉਂਦੀਆਂ, ਕਿਹੜਾ ਪਾਊਡਰ ਯੂਜ ਕਰਨਾ ਆ, ਕਿਹੜੇ ਵਿਟਾਮਿਨ ਆ ਕਦੋਂ ਯੂਜ ਹੋਣੇ ਆ, ਉਡਾਰ ਲਈ ਕਿਹੜੀ ਡੀਵਾਰਮਿੰਗ ਲਈ ਦਵਾਈ ਜ਼ਰੂਰੀ ਆ, ਕਿਹੜੀ ਨਹੀਂ ਜ਼ਰੂਰੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਠੀਕ ਆ ਜੀ। ਤੇ ਆਪਾਂ ਜਿਹੜਾ ਹੈਗਾ ਆ ਸ਼ੌਂਕ ਜਿਹੜਾ ਤੁਹਾਨੂੰ ਇੱਥੇ ਕਰਾ ਰਹੇ ਹਾਂ ਤੇ ਹੁਣ ਆਪਾਂ ਨੈਕਸਟ ਜਿਹੜਾ ਹੈਗਾ ਅਗਲੀ ਵੀਡੀਓ ਕੁਝ ਜਿਹੜੇ ਆਪਣੇ ਭਰਾ ਹੈਗੇ ਨੇ ਹੋਰ, ਜਿਨ੍ਹਾਂ ਦੇ ਕੋਲ ਟਿਪਲਰ ਕਬੂਤਰ ਨੇ, ਰੇਸਰ ਕਬੂਤਰ ਵੀ ਹੈਗੇ ਨੇ ਇੱਥੇ ਤੇ ਦੇਸੀ ਵੀ ਨੇ। ਇੱਕ ਦਿਨ ਜਿਹੜਾ ਹੈਗਾ ਹੁਣ ਆਪਾਂ ਦੋ ਦਿਨ ਵੀਡੀਓ ਸ਼ੂਟਿੰਗ ਤੇ ਲਾਉਣੇ ਆ, ਵੀਡੀਓ ਬਣਾ ਕੇ ਜਿਹੜੀਆਂ ਉਹ ਤੁਹਾਨੂੰ ਦਿਖਾਵਾਂਗੇ ਤੇ ਨਾਲ ਨਾਲ ਜਿਹੜਾ ਆਪਾਂ ਸ਼ੌਂਕ ਕਰਦੇ ਰਹਿੰਦੇ ਆ। ਤੇ ਇੱਥੇ ਹੁਣ ਆਪਾਂ ਪਿੰਜਰੇ ਛਤਰੀਆਂ ਵੀ ਭਾਜੀ ਹੋਣਾਂ ਨੂੰ ਬਣਾ ਕੇ ਦਿੱਤੇ ਨੇ, ਤੁਸੀਂ ਫੇਰ ਦੇਖ ਸਕਦੇ ਹੋ। ਤੇ ਪੇਂਟ ਪੂੰਟ ਵਗੈਰਾ, ਇੱਥੇ ਸਮਾਨ ਬਹੁਤ ਮਹਿੰਗਾ ਮਿਲਦਾ ਬਾਈ। ਹਾਂ, ਇੱਥੇ ਕਾਫੀ ਕੋਸਟਲੀ ਸਮਾਨ ਮਿਲਦਾ ਹੈਗਾ, ਇੰਡੀਆ ਦੇ ਮੁਕਾਬਲੇ ਦੇਖਿਆ ਜਾਏ ਤਾਂ ਬਹੁਤ ਜ਼ਿਆਦਾ ਮਹਿੰਗਾ ਆ। ਜਿੰਨੇ ਦਾ ਪਿੰਜਰਾ ਬਣਦਾ ਆ, ਉਨੇ ਦੇ ਇਹਦੇ ਮੇਰੇ ਖਿਆਲ ਨਾਲ ਜਿਹੜੇ ਹੈਗੇ ਆ ਕਬਜੇ ਕੁੰਡੀਆਂ ਇਹਨੂੰ ਲੱਗ ਜਾਂਦੇ ਹੈਗੇ ਆ। ਤੇ ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਭਾਜੀ ਦਾ, ਜ਼ਰੂਰ ਦੱਸਿਓ, ਠੀਕ ਆ ਜੀ। ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ ਤੇ ਆਪਣਾ ਚੈਨਲ Virat Pigeon Club ਇਹਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।